ਪੰਜਾਬ ਵਿੱਚ ਚੋਰੀ ਤੇ ਲੁੱਟਖੋਦੀਆਂ ਵਾਰਦਾਤਾਂ ਨੂੰ ਰੋਕਣ ਲਈ ਪੁਲਿਸ ناکਾਮ ਹੁੰਦੀ ਦਿਖਾਈ ਦੇ ਰਹੀ ਹੈ ਹੁਣ ਜਲੰਧਰ ਦੇ ਆਬਾਦਪੁਰਾ ਵਿੱਚ ਸਥਿਤ ਸੂਫੀ ਪੰਜਾਬੀ ਗਾਇਕ ਮਾਸਟਰ ਸਲੀਮ ਦੇ ਦਫ਼ਤਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ ਬੀਤੀ ਰਾਤ 2:30 ਵਜੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਕੀਤੀ ਗਈ ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ ਦਫ਼ਤਰ ਵਿੱਚ ਚੋਰੀ ਦਾ ਪਤਾ ਉਦੋਂ ਲੱਗਿਆ ਜਦੋਂ ਸਵੇਰੇ ਸਫਾਈ ਕਰਨ ਵਾਲਾ ਇਹ ਨੌਜਵਾਨ ਨੇ ਪਹਿਲੇ ਇਸ ਦੀ ਗਵਾਂਡੀਆਂ ਨੂੰ ਜਾਣਕਾਰੀ ਦਿੱਤੀ ਤੇ ਫਿਰ ਘਟਨਾ ਦੇ ਬਾਰੇ ਵਿੱਚ ਪੁਲਿਸ ਨੂੰ ਦੱਸਿਆ ਪੰਜਾਬੀ ਗਾਇਕ ਮਾਸਟਰ ਸਲੀਮ ਦੇ ਮੈਨੇਜਰ ਜੋਸ਼ ਨੇ ਦੱਸਿਆ ਕਿ ਸਵੇਰੇ ਜਦੋਂ ਸਫਾਈ ਕਰਨ ਵਾਲਾ ਲੜਕਾ ਦਫ਼ਤਰ ਆਇਆ ਤਾਂ ਦੇਖਿਆ ਗੇਟ ਦੇ ਤਾਲੇ ਟੁੱਟੇ ਪਏ ਸਨ ਤੇ ਉਸ ਤੋਂ ਬੰਦ ਜਦੋਂ ਫੋਨ ਕਰਕੇ ਦੱਸਿਆ ਬਰਹਾਾਲ ਇਸ ਬੰਦ ਵਿੱਚ ਪੁਲਿਸ ਨੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਅਭਿਸ਼ੇਕ ਕੀ ਗੱਲ ਵੀ ਸਰ ਸੁਮਨ ਪੜੀ ਸਲੀਮ ਬਾਰੇ ਅਫਸਰ ਜਿੱਦਾਂ ਤੁਹਾਨੂੰ ਪਤਾ ਹੀ ਹੈ ਤੇ ਮੈਂ ਮੁੰਡਾ ਮੇਰਾ ਸਿੱਥੇ ਕੰਮ ਕਰਦਾ 10 ਵਜੇ ਆਉਂਦਾ ਉਹ ਉਹਨੇ ਆ ਕੇ ਮੈਨੂੰ ਕਾਲ ਕੀਤੀ ਕਿ ਬਾਹਰਲਾ 메ਨ ਗੇਟ ਦਾ ਲੋਕ ਜਿਹੜਾ ਟੁੱਟਾ ਹੋਇਆ ਤੇ ਮੈਂ ਉਹਨੂੰ ਕਿਹਾ ਤੂੰ ਅੰਦਰ ਨਾ ਜਾਈਂ ਤੇ ਉਹ ਸਾਹਮਣੇ ਬੈਠ ਗਿਆ ਫਿਰ ਹਾਲੋਂ ਮੈਂ ਉਹਨੂੰ ਇਧਰ ਚ ਆ ਗਏ 15 20 ਮਿੰਟ ਤੇ ਅੰਦਰ ਜਦੋਂ ਆਏ ਆ ਤੇ ਚੋਰੀ ਤਾਂ ਪਤਾ ਲੰਗਾ ਸਾਨੂੰ ਕਿ ਚੋਰੀ ਹੋਈ ਆ ਤੇ ਰਾਤ ਨੂੰ 2:40 ਤੇ ਦੋ ਮੁੰਡੇ ਆਏ ਆ ਸਕੂਟਰ ਤੇ ਤੇ ਦੋ ਚਪੰਜਾਂ ਤੇ ਚੱਲ ਗਏ ਆ 메ਨ ਜਦੋਂ ਤੁਸੀਂ ਐਂਟਰ ਕੀਤਾ ਉਦੋਂ ਹੀ ਮੈਂ ਐਂਟਰ ਕੀਤਾ ਦੇਖਿਆ ਇੱਕ ਇਨਵਰਟਰ ਤੇ ਇੱਕ ਮੇਰਾ ਲੋਕਰ ਅਫੀਸ਼ਲ ਲੋਕਰ ਹੈ ਉਹ ਹੈ ਨਹੀਂ ਬਾਕੀ ਹੁਣ ਚੀਜ਼ਾਂ ਬਾਅਦ ਚ ਪਤਾ ਲੱਗੂਗਾ ਲੋਕਰ ਦੇ ਵਿੱਚ ਕੀ ਕੀ ਸਮਾਨ ਪਿਆ ਸੀ ਉਹਦੇ ਵਿੱਚ ਭਾਜੀ ਮੇਰੇ ਅਫੀਸ਼ਰ ਡਾਕੂਮੈਂਟਸ ਆ ਗਏ ਤੇ ਬ੍ਰੇ ਸਕੂਲ ਦੇ ਐਸਐਯੂ ਆਰ ਬੋਰਡ ਵੀ ਆ ਸੀਗਾ ਕੈਸ਼ ਭਾਜੀ ਇੱਕ ਤਾਂ ਐਡਵਾਂਸ ਆ ਅੱਛਾ ਜੀ ਪ੍ਰੋਗਰਾਮ ਦਾ ਕਾਲੀ ਜਿਹੜਾ ਕਿਉਂਕਿ ਆਪਾਂ ਉਹਦੇ ਵਿੱਚ ਰੱਖਦੇ ਨਹੀਂ ਆਪਾਂ ਫਿਰ ਲੋਕਰ ਚ ਰੱਖਦੇ ਨਹੀਂ ਆ ਇਹਨਾਂ ਹੋਰ ਕੀ ਕੀ ਲੱਗੀਆਂ ਹੋਰ ਇਹਦੇ ਇਲਾਵਾ ਕੀ ਕੀ ਸਮਾਨ ਹੈਗਾ ਡਾਕੂਮੈਂਟਸ ਭਾਜੀ ਭਾਜੀ ਦਾ ਲਾਇਸੈਂਸ ਰੀਡਿੰਗ ਹੋਣਾ ਸੀਗਾ ਉਹ ਪੇਪਰ ਪਈ ਆ ਤੁਹਾਨੂੰ ਕਿੰਨੀ ਦਿਨ ਹੋ ਗਈ ਮਾਸਟਰਸ ਦੀ ਨਾਮ ਮੈਨੂੰ ਭਾਜੀ ਨਾਲ 22 ਸਾਲ ਹੋ ਗਏ ਇਸ ਗੱਲ ਦੀ ਤਲਾਸ਼ ਮਿੰਨ ਜੀ ਨੂੰ ਬੇਚੀ ਹਾਂਜੀ ਭਾਜੀ ਦੇ ਨੋਟ ਚ ਆ ਗਏ ਪੁਲਿਸ ਨੇ ਕਿਹਾ ਪੁਲਸੋਂ ਅੱਛਾ ਕੋਈ ਇਹਨਾਂ ਦੇ ਕੋਈ 골ਡ ਜੇਵਲਰੀ ਗਾਇਦ ਨਹੀਂ ਸੀ ਇੱਥੇ ਮੁਕਾ ਨਹੀਂ ਬਈ ਨਹੀਂ ਤੁਸੀਂ ਕਲਾਕਾਰਾਂ ਚ ਰਹਨੇ ਹੋ ਪੰਜਾਬ ਪੁਲਿਸ ਨੂੰ ਇਤਲਾ ਕਰ ਚੁੱਕੇ ਹੋ ਕਲਾਕਾਰ ਸੀਮਾ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਸਰ ਪਤਾ ਕੀ ਮੈਂ ਤਾਂ ਖੁਦ ਹੈਰਾਨ ਆ ਮੈਂ ਆਪਣੇ ਜਿਹਦੇ ਨੇਬਰ ਜਿਹਦੇ ਮੈਂ ਹੁਣ ਕੈਮਰੇ ਦੇਖਿਆ ਮੈਂ ਉਹਨੂੰ ਇਹੀ ਗੱਲ ਦੱਸ ਕੇ ਆ ਕਿ ਅਸੀਂ ਬਈ ਸੇਫ ਮਹੱਲੇ ਚ ਵੀ ਹੈ ਨਹੀਂ ਅਸੀਂ ਸੋਚਦੇ ਸੀ ਅੱਜ ਤੋਂ ਪਹਿਲਾਂ ਕਿ ਅਸੀਂ ਮਹੱਲਿਆਂ ਚ ਸੇਫ ਆ ਪਰ ਮਹੱਲੇ ਚ ਵੀ ਸੇਫਤੀ ਹੈ ਨਹੀਂ ਲੋਕਰ ਤੋਂ ਇਲਾਵਾ ਹੋਰ ਕੀ ਕੀ ਲੈ ਗਏ ਜੀ ਮੈਂ ਚੈੱਕ ਨਹੀਂ ਕੀਤਾ ਹਲੇ ਲੋਕਰ ਹੈ ਔਰ ਇਨਵਰਟਰ ਹੈ ਵੱਡਾ ਆਈ ਕੋਸ ਸিসিਟੀਵੀ ਕੋਦੇ سامنے ਆਈ ਆ ਗਏ ਭਾਈ ਜੀ ਕਿੰਨੇ ਬੰਦੇ ਸੀ ਭਾਜੀ ਦੋ ਮੁੰਡੇ ਆ ਭਾਈ ਜੀ ਤਿੰਨ ਲੋਕ ਆ ਬਾਈਕ ਤੇ ਸੀ ਭਾਜੀ ਐਕਟਵਾ ਬਲੈਕ ਕਲਰ ਦੀ ਕਿੰਨਾ ਨੂੰ ਭਾਜੀ ਨੁਕਸਾਨ ਹੋਇਆ ਭਾਈ ਹੁਣ ਪਤਾ ਲੱਗੂਗਾ ਚੈੱਕ ਕਰਕੇ ਉਹਦਾ ਮੋਰਲੇ ਇਹੀ ਹੈ ਕਿ ਇਨਵਰਟਰ ਤੇ ਇੱਕ ਮੇਰਾ ਲੋਕਰ ਹੈ ਅਫੀਸ਼ਲ ਲੋਕਰ ਸੀਗਾ ਹਾਂਜੀ ਭਾਈ ਦੱਸ ਦਿਓ ਕੀ ਮਾਮਲਾ ਹੈਗਾ ਤੁਹਾਡਾ ਕੀ ਨਾਮ ਸੀ ਆਪਣਾ ਮੇਰਾ ਨਾਮ ਮਨੀ ਭਾਜੀ ਸਵੇਰੇ ਮੈਂ 9:30 ਵਜੇ ਆਇਆ ਮੈਂ ਆਕੇ ਪਹਿਲੇ ਬੂਹੇ ਦੇਖੇ ਮੈਂ ਕਹਾ ਮੈਂ ਤਾਂ ਚਾਬੀ ਤੇ ਮੇਰੇ ਕੋਲ ਆ ਬੂਹੇ ਕਿਨ ਖੋਲੇ ਆ ਉਹ ਜਿੰਦਾ ਦੇਖਿਆ ਥੱਲੇ ਡਿਗਿਆ ਪਿਆ ਸੀ ਉੱਥੇ ਉਦਬਾਜੇ ਦੇ ਨਾਲ ਹੀ ਉੱਪਰ ਮੈਂ ਕੈਮਰਾ ਦੇਖਿਆ ਕੈਮਰਾ ਟੱਡਾ ਹੋਇਆ ਸਾਰਾ ਮੈਂ ਅੰਦਰ ਆਕੇ ਦੇਖਿਆ ਜੇ ਕਿ ਤਾਂ ਮੈਂ ਉਹ ਇਹ ਵਾਲੇ ਰੂਮ ਨੇ ਦਫ਼ਤਰ ਵਾਲੇ ਜਿੰਦਾ ਲੱਗੇ ਜਾਂਦਾ ਉੱਪਰ ਸਾਰਾ ਕੁਝ ਭਾਈਆ ਰੂਮ ਟੁੱਟਾ ਪਿਆ ਸੀ ਪਿੱਛੇ ਜਾਕੇ ਦੇਖਿਆ ਦਵਾਜਾ ਖੁੱਲਾ ਉਹ ਇਨਵਰਟਰ ਹੈ ਨਹੀਂ ਸੀ ਭਾਈ ਦਾ ਲੋਕਰ ਹੈ ਨਹੀਂ ਸੀ ਫੇਰ ਸਾਹਮਣੇ ਵਾਲ ਮਨੀ ਭਾਈ ਨੂੰ ਫੋਨ ਕੀਤਾ ਉਹ ਆਗੇ ਫਟਾਫਟ ਉਨੇ ਕੈਮਰੇ ਚ ਇੱਕ ਇਤਾਰੇ ਦੋ ਮੁੰਡੇ ਸੀ ਕਾਲੀ ਐਕਟੀਵਿਟੀ ਆਏ ਸੀ ਇੱਧਰ ਆਏ ਇੱਧਰ ਕੀ ਕਰਦੇ ਮੈਂ ਭਾਜੀ ਸਭਾਈਆਂ ਕਰਦਾ ਇੱਥੇ ਜੀ ਕਿੰਨੇ ਸਮੇਂ ਤੋਂ ਤੁਸੀਂ ਕਰ ਰਹੇ ਹੋ ਮੈਨੂੰ ਭਾਜੀ ਹੋ ਗਏ 6 ਕੇ ਸਾਲ ਹੋ ਗਏ 6-7 ਸਾਲ ਪਹਿਲੇ ਤੁਸੀਂ ਕਿਹਾ ਮੂਵ ਕਰਦੇ ਹਾਂ ਹਾਂਜੀ ਭਾਜੀ ਪਹਿਲੀ ਇਨਫੋਰਮੇਸ਼ਨ ਕਿਹਨੂੰ ਦਿੱਤੀ ਸੀ ਪਹਿਲਾਂ ਮੈਂ ਮਨੀ ਭਾਜੀ ਨੂੰ ਫਤਵਾ ਜੋਸ਼ ਭਾਜੀ ਨੂੰ ਦਿੱਤੀ ਜੀ ਤਕੀ ਨੁਕਸਾਨ ਆਦੀ ਦੇਖਿਆ ਹਾਂਜੀ ਤਕੀ ਭਾਜੀ ਇੱਕ ਭਾਜੀ ਦਾ ਲੋਕਰ ਹੈ ਨਹੀਂ ਇੱਕ ਨੋਵੇਟਰ ਤੇ ਭਾਜੀ ਜਿਹੜੇ ਮੁੰਡੇ ਆਏ ਨੇ ਐਕਟੀਵਿਟੀ ਉਹ ਹਿੰਦੂ ਨੇ ਕੀ ਅਸੀਂ ਕੁਛ ਨਹੀਂ ਮੈਨੂੰ ਪਤਾ ਨਹੀਂ ਦੇਖਣ ਨੂੰ ਮੋਨੇ ਲੱਗਦੇ ਨਹੀਂ ਮੋਨੇ ਆਉਦਾ ਮੂੰਹ ਟਕੇ ਆ ਭ ਕਾਲੀ ਐ ਟਿਵੋ ਪੁਲਿਸ ਨੂੰ ਨੇਤੀ ਸੁੱਤ ਭਾਈ 2 ਘੰਟੇ ਹੋ ਗਏ ਜੀ ਹਾਲ ਤੱਕ ਕੋਈ ਪੁਲਿਸ ਨਹੀਂ ਆਈ ਜੀ ਕੀ ਮਾਮਲਾ ਜੀ ਪੁਲਿਸ ਨੂੰ ਮਾਮਲਾ ਚੋਰੀ ਦਾ ਸਾਹਮਣੇ ਨਜ਼ਾਰਾ ਹੈ ਹੂੰ ਕਿੰਨਾ ਦੇ ਹੋਈ ਸਰ ਚੋਰੀ ਹਾਂਜੀ ਕਿੰਨਾ ਦੇ ਹੋਈ ਸ ਇਹ ਮਾਸਟਰ ਸ਼ਰੀਪ ਜੀ ਦੇ ਦਫ਼ਤਰ ਹੋਈ ਹੈ ਕਿਹੜੀ ਜਗ੍ਹਾ ਸਰ ਇਹ ਆਵਾਦਪੁਰੇ 6 ਨੰਬਰ ਗਲੀ ਦੇ ਨੇੜੇ ਹੂੰ ਤੇ ਇਹ ਰਾਤ ਤਕਰੀਬਨ ਸਵੇਰ 2 ਵਜੇ ਦੇ ਦਰਮਿਆਨ ਹੋਈ ਹੈ ਹੂੰ ਤੇ ਤਕਰੀਬਨ 3 ਵਜੇ ਚੋਰੀ ਕਰਕੇ ਜਿਹੜੇ ਚੋਰ ਬਾਹਰ ਗਏ ਨੇ ਹੂੰ ਸਰ ਮੋਕੇ ਜੀ ਸੀਸੀਟੀਵੀ ਦੇਖੀ ਜੀ ਸੀਸੀਟੀਵੀ ਮੈਂ ਆਇਆ ਚੈੱਕ ਕਰ ਰਿਹਾ ਤੇ ਹਜੇ ਅ ਵੈਰੀਫਾਈ ਕੀਤਾ ਜਿੰਨਾ ਕੋ ਮੋਟਾ ਮੋਟਾ ਜਿੱਥੇ ਜਿੱਥੇ ਆਏ ਨੇ ਜਿੱਦਾਂ ਭਾਂਤ ਚੁੱਕ ਗਏ ਨੇ ਹਾਂਜੀ ਇੱਕ ਨੌਕਰ ਤੇ ਇਨਵਰਟਰ ਵਗੈਰਾ ਲੈ ਕੇ ਗਏ ਨੇ ਬਾਕੀ ਪਰਤਾਲ ਕਰ ਰਹੇ ਆ ਦੇਖ ਰਹੇ ਆ ਬਾਕੀ ਹੋਰ ਕੋਈ ਸਮਾਨ ਚੱਕ ਰਿਹਾ ਸਰ ਕੀ ਨਾਮ ਜੀ ਮੇਰਾ ਨਾਮ ਐਸ ਐਸ ਸਿੰਘ ਕਿਹੜੇ ਥਾਣੇ ਤੋਂ ਮੈਂ ਪੀਸੀਆਰ ਸਕਰਟੋਂ ਆ ਠੀਕ ਹੈ ਧੰਨਵਾਦ ਸਰ ਥੈਂਕ ਯੂ